ਤਾਂ ਅੱਜ ਤੁਹਾਡੇ ਲਈ ਖਾਸ ਤੌਰ ਤੇ ਲੈ ਕੇ ਹਾਜ਼ਰ ਹੋਏ ਹਾਂ ਫਿਲਮੀ ਜਗਤ ਯਾਨੀ ਕਿ ਐਂਟਰਟੇਨਮੈਂਟ ਇੰਡਸਟਰੀ ਤੋਂ ਕੁਝ ਅਹਿਮ ਤੇ ਦਿਲਚਸਪ ਖਬਰਾਂ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਤੁਸੀਂ ਦੇਖ ਰਹੇ ਹੋ wishav warta। ਤਾਂ ਜਿਹੜੇ ਲੋਕ ਪਾਕਿਸਤਾਨੀ ਡਰਾਮਾ ਵੇਖਣ ਦੇ ਸ਼ੌਕੀਨ ਨੇ, ਤਾਂ ਉਹਨਾਂ ਦੇ ਲਈ ਇੱਕ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਭਾਰਤ ਯਾਨੀ ਕਿ ਇੰਡੀਆ ਦੇ ਵਿੱਚ ਪਾਕਿਸਤਾਨੀ ਡਰਾਮਾ ਬੈਨ ਕਰ ਦਿੱਤਾ ਗਿਆ। ਜੀ ਹਾਂ, YouTube account delete ਕਰ ਦਿੱਤੇ ਗਏ ਨੇ ਤੇ ਇੰਨਾ ਹੀ ਨਹੀਂ ਬਲਕਿ ਵੱਡੇ ਵੱਡੇ ਐਕਟਰ ਐਕਟ੍ਰੈਸ ਦੇ ਇੰਸਟਾ ਅਕਾਊਂਟ ਵੀ ਬੈਨ ਕਰ ਦਿੱਤੇ ਗਏ ਨੇ। ਦੱਸਦੇ ਕਿ ਹਾਨੀਆ ਆਮਿਰ, ਜੋ ਕਿ ਮਸ਼ਹੂਰ ਪਾਕਿਸਤਾਨੀ ਅਦਾਕਾਰਾ ਹੈ, ਉਸ ਦਾ ਅਕਾਊਂਟ ਜਿਹੜਾ ਕਿ ਬੈਨ ਕਰ ਦਿੱਤਾ ਹੈ ਤੇ ਉਸ ਦੇ ਨਾਲ ਹੀ ਹੋਰ ਵੀ ਕਈ ਮਸ਼ਹੂਰ ਅਦਾਕਾਰ ਜਿਹੜੇ ਨੇ ਪਾਕਿਸਤਾਨ ਤੋਂ, ਉਹਨਾਂ ਦੇ ਵੀ ਅਕਾਊਂਟ ਜਿਹੜੇ ਕਿ ਬੈਨ ਕਰ ਦਿੱਤੇ ਗਏ ਨੇ। ਜੀ ਹਾਂ, ਇੰਨਾ ਹੀ ਨਹੀਂ, ਦੱਸਦੇ ਕਿ ਹਾਨੀਆ ਆਮਿਰ ਦੀ ਤਾਂ ਇੱਕ ਵੀਡੀਓ ਵੀ ਬੜੀ ਮਸ਼ਹੂਰ ਯਾਨੀ ਕਿ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ ਤੇ। ਦੱਸਦੇ ਕਿ ਹਾਨੀਆ ਆਮਿਰ ਦੇ ਫੈਨਸ ਚਹੀਤਿਆਂ ਦੇ ਵੱਲੋਂ ਉਸ ਨੂੰ ਪਾਣੀ ਭੇਜਿਆ ਜਾ ਰਿਹਾ। ਜੀ ਹਾਂ, ਉਸ ਤੇ ਵੀ ਇੱਕ ਨਜ਼ਰ ਮਾਰਾਂਗੇ। ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਕਈ ਕੂਟਨੀਤਿਕ ਅਤੇ ਡਿਜੀਟਲ ਮੋਰਚਿਆਂ ਤੇ ਸਖਤ ਰੁਖ ਅਪਣਾਇਆ ਹੈ। ਤਾਜ਼ਾ ਕਾਰਵਾਈਆਂ ਵਿੱਚ ਮਸ਼ਹੂਰ ਅਭਿਨੇਤਰੀ ਹਾਨੀਆ ਆਮਿਰ ਅਤੇ ਮਾਹਿਰਾ ਖਾਨ ਸਮੇਤ ਕਈ ਹਾਈ ਪ੍ਰੋਫਾਈਲ ਪਾਕਿਸਤਾਨੀ ਹਸਤੀਆਂ ਦੇ ਇੰਸਟਾਗ੍ਰਾਮ ਅਕਾਊਂਟ ਤੇ ਪਾਬੰਦੀ ਲਗਾ ਦਿੱਤੀ ਹੈ। ਮਾਹਿਰਾ ਖਾਨ, ਹਾਨੀਆ ਆਮਿਰ ਤੋਂ ਇਲਾਵਾ ਕਈ ਹੋਰ ਮਸ਼ਹੂਰ ਪਾਕਿਸਤਾਨੀ ਮਨੋਰੰਜਨ ਹਸਤੀਆਂ ਨੇ ਹੁਣ ਭਾਰਤੀ ਉਪਭੋਗਤਾਵਾਂ ਦੇ ਲਈ ਅਕਾਊਂਟ ਸੀਮਿਤ ਕਰ ਦਿੱਤੇ ਨੇ। ਇਹਨਾਂ ਦੇ ਵਿੱਚ ਅਲੀ ਜ਼ਫਰ, ਸਨਮ ਸਈਦ, ਬਿਲਾਲ ਅੱਬਾਸ ਖਾਨ, ਇਕਰਾ ਅਜ਼ੀਜ਼, ਇਮਰਾਨ ਅੱਬਾਸ ਅਤੇ ਸੱਜਲ ਅਲੀ ਵੀ ਸ਼ਾਮਿਲ ਨੇ। ਤਾਂ ਇਹਨਾਂ ਸਾਰੇ ਪਾਕਿਸਤਾਨੀ ਅਦਾਕਾਰਾਂ ਦੇ ਵਿੱਚੋਂ ਤੁਸੀਂ ਵੀ ਜ਼ਰੂਰ ਦੱਸਣਾ ਕਿ ਤੁਹਾਡਾ ਚਹੀਤਾ ਯਾਨੀ ਕਿ ਤੁਹਾਡਾ ਫੇਵਰੇਟ ਕੌਣ ਹੈ। ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਇਸ ਦੇ ਨਾਲ ਹੀ ਉਹ ਵੀਡੀਓ ਤੇ ਵੀ ਤੁਹਾਨੂੰ ਨਜ਼ਰ ਮਰਵਾਉਂਦੇ ਹਾਂ ਜਿਸ ਦੇ ਵਿੱਚ ਹਾਨੀਆ ਆਮਿਰ ਦੇ ਫੈਨਸ ਉਸ ਨੂੰ ਪਾਣੀ ਦੀਆਂ ਬੋਟਲਸ ਭੇਜ ਰਹੇ ਨੇ ਤੇ ਆਓ ਇੱਕ ਨਜ਼ਰ ਮਾਰਦੇ ਹਾਂ।
ये देखो, मेरे पास एक पार्सल आया है, ये बंदा पार्सल लेके आया है और ये पार्सल देखो किसका है, टू हानिया आमिर, Punjab पाकिस्तान। और पार्सल के अंदर देखो क्या है, पानी की बोतल।
ਤਾਂ ਹੁਣ ਗੱਲ ਕਰਦੇ ਹਾਂ ਨਵੀਆਂ ਆਉਣ ਵਾਲੀਆਂ ਫਿਲਮਾਂ ਦੀ। ਤਾਂ ਆਖਿਰਕਾਰ ਇਸ ਹਫਤੇ ਦੇ ਵਿੱਚ ਕਿਹੜੀਆਂ ਨਵੀਆਂ ਫਿਲਮਾਂ ਆਉਣੀਆਂ ਨੇ, ਭਾਵੇਂ ਉਹ ਹਿੰਦੀ ਫਿਲਮ ਹੋਵੇ ਜਾਂ ਫਿਰ ਹੋਵੇ ਪੰਜਾਬੀ, ਤੁਹਾਨੂੰ ਅਪਡੇਟ ਅਸੀਂ ਜ਼ਰੂਰ ਦਵਾਂਗੇ। 9 ਮਈ ਨੂੰ ਫਿਲਮ ਭੁੱਲ ਚੁੱਕ ਮਾਫ ਰਿਲੀਜ਼ ਹੋਵੇਗੀ, ਜੋ ਕਿ ਇੱਕ ਹਿੰਦੀ ਫਿਲਮ ਹੈ ਜਿਸ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ ਹੈ। ਤੁਹਾਨੂੰ ਉਸ ਦੇ ਵਿੱਚ ਇੱਕ ਝਲਕ ਜ਼ਰੂਰ ਦਿਖਾਵਾਂਗੇ। ਦੱਸ ਦਈਏ ਕਿ ਇਸ ਦੇ ਵਿੱਚ ਰਾਜਕੁਮਾਰ ਆਰ ਤੇ ਵਾਮਿਕਾ ਗਾਬੀ ਨਜ਼ਰ ਆਉਣਗੇ। ਤਾਂ ਮੁੱਖ ਭੂਮਿਕਾ ਯਾਨੀ ਕਿ ਲੀਡ ਰੋਲ ਦੇ ਵਿੱਚ ਇਹ ਦੋਵੇਂ ਅਦਾਕਾਰ ਨਜ਼ਰ ਆਣਗੇ। ਤੇ ਤੁਹਾਨੂੰ ਇੱਥੇ ਇਹ ਵੀ ਦੱਸਣਯੋਗ ਹੈ ਕਿ ਵਾਮਿਕਾ ਗਾਬੀ ਮਸ਼ਹੂਰ ਜੋ ਕਿ ਪੰਜਾਬੀ ਫਿਲਮਾਂ ਦੀ ਐਕਟਰੈਸ ਹੈ, ਜੋ ਕਿ ਹੁਣ ਹਿੰਦੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਵੇਗੀ। ਤਾਂ ਇਸ ਦੇ ਨਾਲ ਹੀ 9 ਮਈ ਨੂੰ ਇੱਕ ਹੋਰ ਫਿਲਮ ਰਿਲੀਜ਼ ਹੋ ਰਹੀ ਹੈ। ਦੱਸ ਦਿੰਦੇ ਹਾਂ ਕਿ ਉਹ ਫਿਲਮ ਸਾਰਿਆਂ ਦੇ ਦਿਲਾਂ ਦੇ ਜ਼ਰੂਰ ਕਿਤੇ ਨਾ ਕਿਤੇ ਨੇੜੇ ਹੋਵੇਗੀ, ਕਿਉਂਕਿ ਇਸ ਫਿਲਮ ਦੇ ਵਿੱਚ ਜੋ ਕਿਰਦਾਰ ਹੈ ਤਾਂ ਉਸ ਨੂੰ ਦੇਖ ਕੇ ਤੁਹਾਡੇ ਚਿਹਰੇ ਤੇ ਵੀ ਮੁਸਕਾਨ ਜ਼ਰੂਰ ਆਵੇਗੀ। ਤਾਂ ਛੋਟੇ ਹੁੰਦਿਆਂ ਸਾਰਿਆਂ ਨੇ ਇੱਕ ਨਾ ਇੱਕ ਵਾਰ ਤਾਂ ਜ਼ਰੂਰ ਇਹ ਕਾਰਟੂਨ ਤਾਂ ਵੇਖੇ ਹੀ ਹੋਣਗੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਸ਼ਿਨਚੈਨ ਆਰ ਡਾਇਨਾਸੌਰ ਡਾਇਰੀ, ਜੋ ਕਿ ਫਿਲਮ ਹੈ ਜੋ ਕਿ ਰਿਲੀਜ਼ ਹੋਣ ਵਾਲੀ ਹੈ 9 ਮਈ 2025 ਨੂੰ, ਜਿਸ ਦਾ ਬੇਸਬਰੀ ਦੇ ਨਾਲ ਖਾਸ ਤੌਰ ਤੇ ਛੋਟੇ ਬੱਚਿਆਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ। ਤਾਂ ਤੁਸੀਂ ਵੀ ਇਸ ਫਿਲਮ ਨੂੰ ਦੇਖਣਾ ਨਾ ਭੁੱਲਣਾ, 9 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਜ਼ਰੂਰ ਵੇਖਣਾ। ਤਾਂ ਹੁਣ ਗੱਲ ਕਰ ਲੈਂਦੇ ਹਾਂ ਉਹਨਾਂ ਫਿਲਮਾਂ ਦੀ ਜੋ ਪਿਛਲੇ ਹੀ ਦਿਨੀ ਰਿਲੀਜ਼ ਹੋਈਆਂ ਨੇ, ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਫਿਲਮਾਂ ਦਾ ਅਸਰ ਅੱਜ ਦੀ ਨੌਜਵਾਨ ਪੀੜ੍ਹੀ ਤੇ ਜ਼ਰੂਰ ਵੇਖਣ ਨੂੰ ਮਿਲੇਗਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਉਸ ਫਿਲਮ ਦੀ ਜੋ ਸਾਨੂੰ ਸਾਡੇ ਇਤਿਹਾਸ, ਸਾਡੇ ਹਿਸਟਰੀ ਦੇ ਨਾਲ ਕਿਤੇ ਨਾ ਕਿਤੇ ਜੋੜਦੀ ਹੈ। ਅਸੀਂ ਗੱਲ ਕਰ ਰਹੇ ਹਾਂ ਫਿਲਮ ਗੁਰੂ ਨਾਨਕ ਜਹਾਜ਼, ਜਿਸ ਦੇ ਵਿੱਚ ਤਰਸੇਮ ਜੱਸੜ, ਗੁਰਪ੍ਰੀਤ ਘੁੱਗੀ ਦੀ ਅਦਾਕਾਰੀ ਦੇਖਣ ਨੂੰ ਮਿਲੀ ਹੈ। ਤੇ ਇੰਨਾ ਹੀ ਨਹੀਂ, ਦੱਸ ਦਿੰਦੇ ਹਾਂ ਕਿ ਅੰਤਰਰਾਸ਼ਟਰੀ ਅਦਾਕਾਰ ਵੀ ਇਸ ਦੇ ਵਿੱਚ ਨਜ਼ਰ ਆਏ ਨੇ। ਤਾਂ ਜੋ ਜੋ ਇਸ ਮੂਵੀ ਨੂੰ ਵੇਖ ਕੇ ਆ ਰਹੇ ਨੇ, ਸਾਰਿਆਂ ਨੇ ਇੱਕ ਹੀ ਚੀਜ਼ ਕਹੀ ਹੈ ਕਿ ਸਾਰਿਆਂ ਨੂੰ ਇਹ ਫਿਲਮ ਵੇਖਣੀ ਚਾਹੀਦੀ ਹੈ, ਇਹ ਹਿਸਟਰੀ ਨਾਲ ਜੁੜੀ ਹੋਈ ਹੈ ਤੇ ਇਦਾਂ ਦੀਆਂ ਫਿਲਮਾਂ ਜ਼ਰੂਰ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ ਤਾਂ ਜੋ ਆਉਣ ਵਾਲੀ ਜਨਰੇਸ਼ਨ ਨੂੰ ਇਸ ਤੋਂ ਸਿੱਖਣ ਨੂੰ ਕੁਝ ਨਾ ਕੁਝ ਜ਼ਰੂਰ ਮਿਲਦਾ ਹੈ। ਤਾਂ ਆਖਿਰਕਾਰ ਇਹ ਮੂਵੀ ਕਿਸ ਦੇ ਉੱਤੇ ਆਧਾਰਿਤ ਹੈ, ਇਸ ਮੂਵੀ ਦੇ ਵਿੱਚ ਅਜਿਹਾ ਕੀ ਹੈ ਜੋ ਸਾਨੂੰ ਸਾਡੇ ਇਤਿਹਾਸ ਦੇ ਨਾਲ ਜੋੜਦਾ ਹੈ, ਤੇ ਆਓ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। 1 ਮਈ 2025 ਨੂੰ ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ। ਗੁਰੂ ਨਾਨਕ ਜਹਾਜ਼ ਇਤਿਹਾਸਿਕ ਦੇ ਇੱਕ ਅਜਿਹੇ ਅਧਿਆਇ ਨੂੰ ਸਿਨੇਮਾਈ ਪਰਦੇ ਤੇ ਲਿਆ ਰਹੀ ਹੈ ਜੋ ਭਾਰਤੀ ਪ੍ਰਵਾਸੀ ਹੱਕਾਂ, ਨਸਲੀ ਭੇਦਭਾਵ ਤੇ ਬਹਾਦਰੀ ਦੇ ਪੂਰੇ ਅਹਿਸਾਸ ਨਾਲ ਭਰਪੂਰ ਹੈ। ਫਿਲਮ ਕਾਮਾਗਾਟਾ ਮਾਰੂ ਘਟਨਾ ਤੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਤੇ ਆਧਾਰਿਤ ਹੈ। ਇਸ ਦੇ ਵਿੱਚ ਤਰਸੇਮ ਜੱਸੜ ਨੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਭੂਮਿਕਾ ਨਿਭਾਈ ਹੈ। ਇਤਿਹਾਸਿਕ ਪਿਛੋਕੜ ਆਖਿਰਕਾਰ ਇਸ ਦਾ ਕੀ ਹੈ? 1914 ਵਿੱਚ ਜਾਪਾਨ ਤੋਂ ਕੋਮਾਗਾਟਾ ਮਾਰੂ ਨਾਂ ਦੇ ਜਹਾਜ਼ ਰਾਹੀਂ 376 ਭਾਰਤੀ ਪ੍ਰਵਾਸੀ, ਜ਼ਿਆਦਾਤਰ ਪੰਜਾਬੀ ਸਿੱਖ, ਕੈਨੇਡਾ ਦੇ ਵੈਂਕੂਵਰ ਪਹੁੰਚੇ। ਉਹ ਉਮੀਦ ਕਰ ਰਹੇ ਸਨ ਕਿ ਉਹਨਾਂ ਨੂੰ ਨਵੇਂ ਮੁਲਕ ਵਿੱਚ ਜੀਵਨ ਦੀ ਨਵੀਂ ਸ਼ੁਰੂਆਤ ਕਰਨ ਦਾ ਮੌਕਾ ਮਿਲੇਗਾ, ਪਰ ਕੈਨੇਡੀਅਨ ਸਰਕਾਰ ਨੇ ਨਸਲੀ ਭੇਦਭਾਵ ਰਵੱਈਆ ਅਪਣਾਉਂਦੇ ਹੋਏ ਜਹਾਜ਼ ਨੂੰ ਬੰਦਰਗਾਹ ਤੇ ਹੀ ਰੋਕ ਲਿਆ। ਹਫ਼ਤਿਆਂ ਤੱਕ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਾ ਮਿਲੀ। ਅੰਤ ਵਿੱਚ ਜਹਾਜ਼ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ। ਕੋਲਕਾਤਾ ਪਹੁੰਚਣ ਤੇ ਬਰਤਾਨਵੀ ਹਕੂਮਤ ਦੇ ਉਹਨਾਂ ਤੇ ਜ਼ਬਰਦਸਤੀ ਹਮਲਾ ਕੀਤਾ, ਜਿਸ ਦੌਰਾਨ ਕਈ ਨਿਸ਼ਕਸੂਰ ਮਾਰੇ ਗਏ। ਸ਼ਹੀਦ ਮੇਵਾ ਸਿੰਘ ਇਨਸਾਫ ਦੇ ਲਈ ਆਪਣੀ ਉਹਨਾਂ ਦੇ ਵੱਲੋਂ ਜਾਨ ਦਿੱਤੀ ਗਈ। ਜੀ ਹਾਂ, ਇਹ ਘਟਨਾ ਸਿਰਫ ਇੱਕ ਜਹਾਜ਼ ਦਾ ਰੋਕਿਆ ਜਾਣਾ ਨਹੀਂ ਸੀ, ਇਹ ਅਨਿਆਏ ਦੇ ਖਿਲਾਫ ਇੱਕ ਸੰਘਰਸ਼ ਦੀ ਚੀਕ ਸੀ। ਕੈਨੇਡਾ ਦੇ ਵਿੱਚ ਗਦਰੀ ਲਹਿਰ ਨਾਲ ਜੁੜੇ ਕਈ ਪੰਜਾਬੀ ਇਸ ਘਟਨਾ ਤੋਂ ਭੜਕ ਉੱਠੇ। ਉਹਨਾਂ ਚੋਂ ਇੱਕ ਮੇਵਾ ਸਿੰਘ ਲੋਪੋਕੇ ਵੀ ਸਨ, ਜੋ ਗਦਰ ਪਾਰਟੀ ਦੇ ਸਰਗਰਮ ਮੈਂਬਰ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਕੈਨੇਡੀਅਨ ਸਰਕਾਰ ਭਾਰਤੀ ਹਕੂਕਾਂ ਨੂੰ ਰੌਂਦ ਰਹੀ ਹੈ, ਤਾਂ ਉਹਨਾਂ ਨੇ 1915 ਦੇ ਵਿੱਚ ਕੈਨੇਡੀਅਨ ਇਮੀਗ੍ਰੇਸ਼ਨ ਅਧਿਕਾਰੀ ਵਿਲੀਅਮ ਚਾਰਲਸ ਹੌਪਕਿੰਸਨ ਦਾ ਕਤਲ ਕਰ ਦਿੱਤਾ। ਉਹਨਾਂ ਨੂੰ ਇਸ ਕਾਰਵਾਈ ਲਈ ਫਾਂਸੀ ਦੀ ਸਜ਼ਾ ਦਿੱਤੀ ਗਈ। ਮੇਵਾ ਸਿੰਘ ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਸਨ। ਗੁਰੂ ਨਾਨਕ ਜਹਾਜ਼ ਦੇ ਵਿੱਚ ਤਰਸੇਮ ਜੱਸੜ ਨੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਭੂਮਿਕਾ ਨਿਭਾ ਕੇ ਇੱਕ ਇਤਿਹਾਸਕ ਪਾਤਰ ਨੂੰ ਜ਼ਿੰਦਗੀ ਦਿੱਤੀ। ਉਹਨਾਂ ਦਾ ਅਭਿਨੈ ਸਿਰਫ ਨਾਟਕੀ ਨਹੀਂ, ਸੱਚਾਈ ਨਾਲ ਭਰਪੂਰ ਹੈ। ਫਿਲਮ ਦੇ ਵਿੱਚ ਕਾਮਾਗਾਟਾ ਮਾਰੂ ਦੀ ਹਕੀਕਤ, ਉਹਨਾਂ ਦੀ ਲੜਾਈ ਤੇ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਨੂੰ ਬੜੀ ਸੰਵੇਦਨਸ਼ੀਲਤਾ ਤੇ ਇੱਜ਼ਤ ਨਾਲ ਦਰਸਾਇਆ ਹੈ। ਫਿਲਮ ਦੇ ਵਿੱਚ ਤਰਸੇਮ ਜੱਸੜ ਦੇ ਨਾਲ ਗੁਰਪ੍ਰੀਤ ਘੁੱਗੀ, ਮਾਰਕ ਬੈਨਿੰਗਟਨ, ਐਡਵਰਡ ਸੋਨਨਬਲਿਕ, ਬਲਵਿੰਦਰ ਬੁਲੇਟ, ਹਰਸ਼ਰਨ ਸਿੰਘ, ਸਤਿੰਦਰ ਕਸਵਾਣਾ ਤੇ ਹੋਰ ਕਈ ਸਿਤਾਰੇ ਅਹਿਮ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਨੇ। ਤਾਂ ਆਖਿਰਕਾਰ ਇਤਿਹਾਸ ਨੂੰ ਪਰਦੇ ਤੇ ਲਿਆਉਣ ਦੀ ਹੌਸਲਾਵਰ ਕੋਸ਼ਿਸ਼ ਕੀਤੀ ਗਈ ਹੈ। ਗੁਰੂ ਨਾਨਕ ਜਹਾਜ਼ ਸਿਰਫ ਇੱਕ ਫਿਲਮ ਨਹੀਂ, ਇਹ ਇੱਕ ਇਤਿਹਾਸਕ ਸਬਕ ਹੈ। ਇਹ ਅਜਿਹੇ ਨਾਇਕਾਂ ਦੀ ਯਾਦ ਤਾਜ਼ਾ ਕਰਦੀ ਹੈ ਜੋ ਕਦੇ ਦਰਬਾਰਾਂ ਦੇ ਵਿੱਚ ਨਹੀਂ ਸਨ, ਪਰ ਜ਼ਮੀਨ ਤੇ ਇਨਸਾਫ ਲਈ ਲੜੇ। 1 ਮਈ 2025 ਨੂੰ ਜਦੋਂ ਇਹ ਫਿਲਮ ਰਿਲੀਜ਼ ਹੋਈ ਤਾਂ ਲੋਕਾਂ ਦੇ ਵੱਲੋਂ ਇਸ ਫਿਲਮ ਨੂੰ ਦੇਖਿਆ ਗਿਆ, ਸਾਰੇ ਹਾਊਸਫੁੱਲ ਰਹੇ ਤੇ ਉਸ ਤੋਂ ਬਾਅਦ ਉਹਨਾਂ ਦੀ ਇੱਕੋ ਹੀ ਗੱਲ ਸੀ ਕਿ ਇਸ ਫਿਲਮ ਨੂੰ ਜ਼ਰੂਰ ਵੇਖਣਾ ਚਾਹੀਦਾ ਹੈ ਤੇ ਖਾਸ ਤੌਰ ਤੇ ਆਉਣ ਵਾਲੀ ਨਵੀਂ ਨੌਜਵਾਨ ਪੀੜ੍ਹੀ ਨੂੰ ਤਾਂ ਇਸ ਫਿਲਮ ਨੂੰ ਦੇਖਣਾ ਚਾਹੀਦਾ ਹੈ। ਇਹ ਸਾਨੂੰ ਸਾਡੇ ਇਤਿਹਾਸ ਦੇ ਨਾਲ ਜੋੜਦੀ ਹੈ। ਤੇ ਹੁਣ ਗੱਲ ਕਰਦੇ ਹਾਂ ਅਜੇ ਦੇਵਗਨ ਦੀ, ਜੋ ਕਿ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਨੇ। ਦੱਸ ਦਿੰਦੇ ਹਾਂ ਕਿ ਉਹਨਾਂ ਦੀ ਫਿਲਮ ਵੀ ਰੇਡ 2 1 ਮਈ ਨੂੰ ਰਿਲੀਜ਼ ਹੋਈ, ਜੋ ਕਿ ਬਲੌਕਬਸਟਰ ਰਹੀ। ਜੀ ਹਾਂ, ਅਜੇ ਦੇਵਗਨ ਦੀ ਫਿਲਮ ਰੇਡ 2 1 ਮਈ ਨੂੰ ਰਿਲੀਜ਼ ਹੋਈ, ਜੋ ਕਿ ਬਲੌਕਬਸਟਰ ਰਹੀ, ਸਾਰੇ ਹਾਊਸਫੁੱਲ ਰਹੇ। ਤਾਂ ਦੱਸ ਦਿੰਦੇ ਹਾਂ ਕਿ ਦਰਸ਼ਕਾਂ ਦੇ ਵੱਲੋਂ ਖੂਬ ਇਸ ਫਿਲਮ ਨੂੰ ਜਿਹੜਾ ਕਿ ਪਿਆਰ ਦਿੱਤਾ ਗਿਆ ਤੇ ਪਹਿਲੇ ਦਿਨ ਹੀ ਇਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ। ਦੱਸ ਦਿੰਦੇ ਹਾਂ ਕਿ ਸਾਲ 2018 ਦੇ ਵਿੱਚ ਆਈ ਹਿੱਟ ਫਿਲਮ ਰੇਡ ਦੇ ਸੀਕੁਅਲ ਦੇ ਵਿੱਚ ਵਾਨੀ ਕਪੂਰ ਅਤੇ ਰਿਤੇਸ਼ ਦੇਸ਼ਮੁਖ ਵੀ ਮੁੱਖ ਭੂਮਿਕਾ ਦੇ ਵਿੱਚ ਸਨ। ਤਾਜ਼ਾ ਅਪਡੇਟ ਦੇ ਅਨੁਸਾਰ ਫਿਲਮ ਨੇ ਪਹਿਲੇ ਦਿਨ ਪ੍ਰਭਾਵਸ਼ਾਲੀ ਪ੍ਰਦਰਸ਼ਨ ਕੀਤਾ ਤੇ 18 ਕਰੋੜ ਰੁਪਏ ਨੂੰ ਪਾਰ ਕਰ ਲਿਆ ਸੀ। ਤਾਂ ਬਿਲਕੁਲ ਇਹ ਇੱਕ ਬਹੁਤ ਹੀ ਵੱਡੀ ਗੱਲ ਹੈ ਕਿ ਪਹਿਲੇ ਦਿਨ ਦੇ ਵਿੱਚ ਹੀ ਇੰਨਾ ਵੱਡਾ ਰਿਕਾਰਡ ਜਿਹੜਾ ਕਿ ਇਸ ਫਿਲਮ ਦੇ ਵੱਲੋਂ ਤੋੜਿਆ ਗਿਆ। 1 ਮਈ ਨੂੰ ਅਨੁਸ਼ਕਾ ਸ਼ਰਮਾ ਦਾ ਬਰਥਡੇ ਨਿਕਲਿਆ। ਦੱਸਦੀ ਕਿ ਵਿਰਾਟ ਕੋਹਲੀ ਨੇ ਇੱਕ ਰੋਮਾਂਟਿਕ ਅੰਦਾਜ਼ ਦੇ ਵਿੱਚ ਆਪਣੀ ਪਤਨੀ ਅਨੁਸ਼ਕਾ ਨੂੰ ਜਨਮ ਦਿਨ ਦੀ ਮੁਬਾਰਕ ਦਿੱਤੀ। ਤਾਂ 1 ਮਈ ਨੂੰ ਕਿੰਗ ਕੋਹਲੀ ਦੀ ਪਤਨੀ ਅਨੁਸ਼ਕਾ ਸ਼ਰਮਾ, ਜੋ ਕਿ ਬਾਲੀਵੁੱਡ ਦੇ ਵਿੱਚ ਕਈ ਵੱਡੀਆਂ ਫਿਲਮਾਂ ਕਰ ਚੁੱਕੀ ਹੈ, ਉਸ ਦਾ ਜਨਮ ਦਿਨ ਨਿਕਲਿਆ। ਹਾਲ ਦੇ ਵਿੱਚ 1 ਮਈ ਨੂੰ ਉਹਨਾਂ ਦਾ ਜਨਮ ਦਿਨ ਸੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਵਿਰਾਟ ਕੋਹਲੀ, ਜੋ ਕਿ ਕਿੰਗ ਮੰਨੇ ਜਾਂਦੇ ਨੇ ਕ੍ਰਿਕਟ ਦੇ ਵਿੱਚ, ਉਹਨਾਂ ਦੇ ਵੱਲੋਂ ਇੱਕ ਵੱਖਰੇ ਅੰਦਾਜ਼ ਦੇ ਵਿੱਚ ਆਪਣੀ ਪਤਨੀ ਨੂੰ ਬਰਥਡੇ ਵਿਸ਼ ਕੀਤਾ ਗਿਆ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਅਨੁਸ਼ਕਾ ਸ਼ਰਮਾ ਦਾ ਜਨਮ ਦਿਨ ਸੀ। ਅਜਿਹੇ ਵਿੱਚ ਪ੍ਰਸ਼ੰਸਕ ਸਵੇਰ ਤੋਂ ਹੀ ਇੰਤਜ਼ਾਰ ਕਰ ਰਹੇ ਸਨ ਕਿ ਵਿਰਾਟ ਕੋਹਲੀ ਆਪਣੀ ਪਤਨੀ ਅਨੁਸ਼ਕਾ ਸ਼ਰਮਾ ਲਈ ਸੋਸ਼ਲ ਮੀਡੀਆ ਤੇ ਕਦੋਂ ਇੱਕ ਪੋਸਟ ਸਾਂਝੀ ਕਰਨਗੇ। ਹੁਣ ਕ੍ਰਿਕਟਰ ਵਿਰਾਟ ਕੋਹਲੀ ਨੇ ਸਾਰਿਆਂ ਦੇ ਸਾਹਮਣੇ ਅਦਾਕਾਰਾ ਅਨੁਸ਼ਕਾ ਸ਼ਰਮਾ ਤੇ ਪਿਆਰ ਦਾ ਇਜ਼ਹਾਰ ਕੀਤਾ। ਵਿਰਾਟ ਨੇ ਅਨੁਸ਼ਕਾ ਸ਼ਰਮਾ ਲਈ ਇੱਕ ਖਾਸ ਜਨਮਦਿਨ ਪੋਸਟ ਸਾਂਝੀ ਕੀਤੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਵਿਰਾਟ ਕੋਹਲੀ ਦੀ ਜਨਮਦਿਨ ਦੀ ਪੋਸਟ ਅਨੁਸ਼ਕਾ ਸ਼ਰਮਾ ਦੇ 37ਵੇਂ ਜਨਮਦਿਨ ਨੂੰ ਸੱਚਮੁੱਚ ਖਾਸ ਬਣਾ ਦੇਵੇਗੀ। ਜਦੋਂ ਪ੍ਰਸ਼ੰਸਕ ਕਿੰਗ ਕੋਹਲੀ ਦੀ ਪੋਸਟ ਦੇਖ ਕੇ ਇੰਨੇ ਖੁਸ਼ ਦਿਖਾਈ ਦੇ ਰਹੇ ਹਨ, ਤਾਂ ਕਲਪਨਾ ਕਰੋ ਕਿ ਅਨੁਸ਼ਕਾ ਬਹੁਤ ਜ਼ਿਆਦਾ ਖੁਸ਼ ਹੋਵੇਗੀ। ਦਰਅਸਲ ਹੁਣ ਵਿਰਾਟ ਨੇ ਆਪਣੀ ਪਤਨੀ ਨੂੰ ਬਹੁਤ ਹੀ ਰੋਮਾਂਟਿਕ ਤਰੀਕੇ ਦੇ ਨਾਲ ਜਨਮਦਿਨ ਦੀਆਂ ਸ਼ੁਭਕਾਮਨਾਵਾਂ ਦਿੱਤੀਆਂ। ਵਿਰਾਟ ਨੇ ਅਨੁਸ਼ਕਾ ਦੇ ਨਾਲ ਇੱਕ ਰੋਮਾਂਟਿਕ ਅਤੇ ਖੂਬਸੂਰਤ ਤਸਵੀਰ ਸਾਂਝੀ ਕੀਤੀ, ਜੋ ਕਿ ਤੁਸੀਂ ਇਸ ਵੇਲੇ ਵੇਖ ਵੀ ਰਹੇ ਹੋਵੋਗੇ। ਇਸ ਤਸਵੀਰ ਦੇ ਵਿੱਚ ਵਿਰਾਟ ਅਤੇ ਅਨੁਸ਼ਕਾ ਇੱਕ ਦੂਜੇ ਦੇ ਗਲੇ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਦੋਵਾਂ ਦੇ ਚਿਹਰਿਆਂ ਉੱਤੇ ਉਹੀ ਚਮਕ ਦਿਖਾਈ ਦਿੰਦੀ ਹੈ ਜਿਸ ਦੇ ਲਈ ਉਹਨਾਂ ਦੇ ਪ੍ਰਸ਼ੰਸਕ ਮਰਦੇ ਹਨ। ਇਹ ਜੋੜਾ ਇਕੱਠੇ ਬਹੁਤ ਪਿਆਰਾ ਲੱਗ ਰਿਹਾ ਹੈ। ਦੋਵਾਂ ਨੇ ਹਰਿਆਲੀ ਵਿੱਚ ਚਿੱਟੇ ਅਤੇ ਆਫ ਵਾਈਟ ਕੱਪੜਿਆਂ ਵਿੱਚ ਇੱਕ ਰੋਮਾਂਟਿਕ ਤਸਵੀਰ ਲਈ ਪੋਜ਼ ਦਿੱਤੇ ਤੇ ਇਸ ਤਸਵੀਰ ਨੂੰ ਸਾਂਝਾ ਕਰਦੇ ਹੋਏ ਵਿਰਾਟ ਕੋਹਲੀ ਨੇ ਅਨੁਸ਼ਕਾ ਸ਼ਰਮਾ ਦੇ ਲਈ ਇੱਕ ਨੋਟ ਵੀ ਲਿਖਿਆ। ਵਿਰਾਟ ਕੋਹਲੀ ਨੇ ਲਿਖਿਆ, ਮੇਰੇ ਸਭ ਤੋਂ ਚੰਗੇ ਦੋਸਤ, ਮੇਰੇ ਜੀਵਨ ਸਾਥੀ, ਮੇਰੀ ਸੁਰੱਖਿਅਤ ਜਗ੍ਹਾ, ਮੇਰਾ ਸਭ ਤੋਂ ਵਧੀਆ ਆਦਮੀ, ਮੇਰਾ ਸਭ ਕੁਝ। ਤੁਸੀਂ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਮਾਰਗਦਰਸ਼ਕ ਰੋਸ਼ਨੀ ਹੋ। ਅਸੀਂ ਤੁਹਾਨੂੰ ਹਰ ਰੋਜ਼ ਹੋਰ ਪਿਆਰ ਕਰਦੇ ਹਾਂ। ਜਨਮ ਦਿਨ ਮੁਬਾਰਕ ਮੇਰੀ ਪਿਆਰੀ ਅਨੁਸ਼ਕਾ ਸ਼ਰਮਾ। ਹੁਣ ਇਹਨਾਂ ਦੋਵਾਂ ਵਿਚਕਾਰ ਰੋਮਾਂਸ ਦੇਖ ਕੇ ਪ੍ਰਸ਼ੰਸਕ ਵੀ ਬਹੁਤ ਖੁਸ਼ ਹਨ ਤੇ ਵਿਰਾਟ ਅਤੇ ਅਨੁਸ਼ਕਾ ਸ਼ੁਰੂ ਤੋਂ ਹੀ ਪ੍ਰਸ਼ੰਸਕਾਂ ਦੇ ਲਈ ਜੋੜੇ ਦੇ ਟੀਚੇ ਤੈਅ ਕਰਦੇ ਆ ਰਹੇ ਨੇ। ਕਪਲ ਗੋਲਸ ਦੀ ਤਰ੍ਹਾਂ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਤਾਂ ਅਖੀਰ ਦੇ ਵਿੱਚ ਉਸ ਕਲਾਕਾਰ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਦਿਲਾਂ ਦੇ ਉੱਤੇ ਰਾਜ ਕੀਤਾ, ਜਿਸ ਦਾ ਨਾਮ ਲੈਜੈਂਡਸ ਦੇ ਵਿੱਚ ਗਿਣਿਆ ਜਾਂਦਾ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਬੱਬੂ ਮਾਨ ਦੀ। ਤਾਂ ਬੱਬੂ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਜਿਹੜੀ ਕਿ ਛਾਈ ਹੋਈ ਹੈ। ਦੱਸ ਦਿੰਦੇ ਹਾਂ ਕਿ ਇਸ ਵੀਡੀਓ ਦੇ ਕਾਫੀ ਜ਼ਿਆਦਾ ਚਰਚਾਵਾਂ ਹੋ ਰਹੀਆਂ ਨੇ। ਤਾਂ ਇਸ ਵੇਲੇ ਬੱਬੂ ਮਾਨ ਪੂਰੇ ਸੋਸ਼ਲ ਮੀਡੀਆ ਤੇ ਛਾਏ ਹੋਏ ਨੇ। ਉਹਨਾਂ ਦੀ ਇੱਕ ਰੀਲ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਇਸ ਤੋਂ ਬਾਅਦ ਤੁਹਾਨੂੰ ਉਹ ਵੀਡੀਓ ਵੀ ਜ਼ਰੂਰ ਦਿਖਾਵਾਂਗੇ। ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਗਾਇਕ ਤੇ ਅਦਾਕਾਰ ਬੱਬੂ ਮਾਨ ਦੇ ਦੁਨੀਆ ਭਰ ਦੇ ਵਿੱਚ ਪ੍ਰਸ਼ੰਸਕ ਹਨ। ਹਾਲ ਹੀ ਵਿੱਚ ਗਾਇਕ ਨੇ ਆਪਣੇ ਪ੍ਰਸ਼ੰਸਕਾਂ ਨੂੰ ਖਾਸ ਤੌਰ ਤੇ ਤੋਹਫਾ ਦਿੱਤਾ, ਜਿਸ ਨੂੰ ਵੇਖ ਕੇ ਪ੍ਰਸ਼ੰਸਕ ਉਹਨਾਂ ਦੀ ਤਾਰੀਫ ਕਰਦੇ ਨਹੀਂ ਥੱਕ ਰਹੇ। ਦਰਅਸਲ ਗਾਇਕ ਬੱਬੂ ਮਾਨ ਨੇ ਆਪਣੇ ਇੰਸਟਾ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਉਹ ਆਪਣੀ ਬਾਂਹ ਤੇ ਟੈਟੂ ਬਣਵਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਧਿਆਨ ਦੇਣਯੋਗ ਗੱਲ ਤਾਂ ਇਹ ਹੈ ਕਿ ਉਹਨਾਂ ਨੇ ਆਪਣੀ ਬਾਂਹ ਤੇ ਆਪਣਾ ਨਾਮ ਨਹੀਂ ਸਗੋਂ ਲਵ ਮਾਈ ਫੈਨਸ ਲਿਖਵਾਇਆ, ਜਿਸ ਨੂੰ ਵੇਖ ਕੇ ਪ੍ਰਸ਼ੰਸਕਾਂ ਦੇ ਚਿਹਰੇ ਖਿੜ ਗਏ ਨੇ ਤੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟਾਂ ਦਾ ਹੜ੍ਹ ਆ ਗਿਆ। ਜੀ ਹਾਂ, ਉੱਥੇ ਹੀ ਗਾਇਕ ਨੇ ਇਸ ਵੀਡੀਓ ਨੂੰ ਕੈਪਸ਼ਨ ਦਿੱਤੀ, ਮੈਂ ਆਪਣੇ ਫੈਨਾਂ ਦਾ ਫੈਨ ਆ। ਤਾਂ ਬਿਲਕੁਲ ਬੱਬੂ ਮਾਨ ਜੋ ਕਿ ਮਸ਼ਹੂਰ ਪੰਜਾਬੀ ਗਾਇਕ ਤੇ ਅਦਾਕਾਰ ਨੇ, ਤਾਂ ਉਹਨਾਂ ਦੇ ਵੱਲੋਂ ਆਪਣੇ ਫੈਨਸ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਤਾਂ ਤੁਸੀਂ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਡਾ ਪੰਜਾਬੀ ਜਾਂ ਫਿਰ ਹਿੰਦੀ ਯਾਨੀ ਕਿ bollywoodindustry ਤੋਂ ਫੇਵਰਿਟ ਕਲਾਕਾਰ ਜਾਂ ਫੇਵਰਿਟ ਗਾਇਕ ਕੌਣ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਵਾਰ ਦੀਆਂ ਫਿਲਮੀ ਜਗਤ ਯਾਨੀ ਕਿ ਐਂਟਰਟੇਨਮੈਂਟ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਇਹ ਦਿਲਚਸਪ ਤੇ ਅਹਿਮ ਖਬਰਾਂ ਤੁਹਾਨੂੰ ਜ਼ਰੂਰ ਪਸੰਦ ਆਈਆਂ ਹੋਣਗੀਆਂ। ਤਾਂ ਅਗਲੀ ਵਾਰ ਫਿਰ ਮਿਲਦੇ ਹਾਂ ਅਪਡੇਟਸ ਦੇ ਨਾਲ। ਤਾਂ ਇਸੇ ਤਰ੍ਹਾਂ ਹੋਰ ਵੀ ਅਪਡੇਟਡ ਖਬਰਾਂ ਜਾਣਨ ਦੇ ਲਈ ਸਾਡੇ ਚੈਨਲ wishav warta ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।